ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਜੇ ਤੁਸੀਂ ਨਵਾਂ ਡਰਾਈਵਿੰਗ ਲਾਇਸੈਂਸ ਬਣਾ ਰਹੇ ਹੋ ਜਾਂ ਰੀਨਿਊ ਕਰਾ ਰਹੇ ਹੋ ਜਾਂ ਤੁਸੀਂ ਉਹਦੀ ਟੈਸਟਿੰਗ ਦੇਣ ਜਾ ਰਹੇ ਹੋ ਆਨਲਾਈਨ, ਤਾਂ ਆਨਲਾਈਨ ਦੱਸ ਦਈਏ ਕਿ ਹੁਣ ਟਰਾਂਸਪੋਰਟ ਵਿਭਾਗ ਨੇ, ਯਾਨੀ ਕਿ RTO ਦਫ਼ਤਰ ਨੇ, ਯਾਨੀ ਕਿ ਹੁਣ ਟੈਸਟਿੰਗ ਫੀਸ ਦੇ ਵਿੱਚ ਇਜ਼ਾਫਾ ਕਰਤਾ ਹੈ, ਯਾਨੀ ਕਿ 27 ਰੁਪਏ ਦਾ ਤੁਹਾਡਾ ਟੈਸਟਿੰਗ ਫੀਸ ਦੇ ਵਿੱਚ ਇਜ਼ਾਫਾ ਕਰਤਾ। ਹੁਣ 35 ਜਗ੍ਹਾ ਤੁਹਾਨੂੰ ਹੁਣ 62 ਰੁਪਏ ਇਸ ਦੇ ਅਦਾ ਕਰਨੇ ਪਏਗੀ ਆਨਲਾਈਨ। ਯਾਨੀ ਕਿ ਅਗਰ ਤੁਸੀਂ ਅਪਲਾਈ ਕਰਦੇ ਹੋ, ਤੁਹਾਡੀ ਜਿਹੜੀ ਆਨਲਾਈਨ ਜਿਹੜੀ ਫੀਸ ਬੋਲੇਗੀ 1300, ਪਹਿਲਾਂ ਬੋਲਦੀ ਸੀ 83 ਰੁਪਏ, ਲੇਕਿਨ ਹੁਣ ਜਿਹੜਾ ਨਵੀਂ ਤੁਸੀਂ ਪੋਰਟਲ ਖੋਲ੍ਹਦੇ ਹੋ ਆਨਲਾਈਨ, ਤੁਹਾਡੀ ਹੁਣ ਜਿਹੜੀ ਪੋਰਟਲ RTA ਜਿਹੜੀ ਟੈਸਟਿੰਗ ਫੀਸ ਖੋਲ੍ਹੂਗੀ, 1410 ਰੁਪਏ ਤੁਹਾਡੀ ਉੱਥੇ ਫੀਸ ਆਊਗੀ। ਅਗਰ 1410 ਤੁਹਾਡੀ ਫੀਸ ਭਰੀ ਜਾਂਦੀ ਹੈ ਤਾਂ ਹੀ ਤੁਹਾਨੂੰ ਉਸ ਦੀ ਅਪਰੂਵਲ ਆਊਗੀ। ਅਗਰ 1300 ਤੁਹਾਡੇ 83 ਰੁਪਏ ਭਰੇ ਜਾਂਦੇ ਆ ਤਾਂ ਤੁਹਾਡੀ ਪੁਰਾਣੀ ਦੇ ਵਿੱਚ ਉਹਨੂੰ ਫਿਲਹਾਲ ਉੱਥੇ ਹੋਲਡ 'ਤੇ ਰੱਖਿਆ ਜਾਵੇਗਾ। ਫਿਲਹਾਲ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ ਐਪਲੀਕੈਂਟ ਨੂੰ, ਜਿਹੜੇ ਬਾਕੀ 27 ਰੁਪਏ ਆ ਉਹ ਵੀ ਆਨਲਾਈਨ ਜਮ੍ਹਾਂ ਕਰਾ ਕੇ ਉਸ ਨੂੰ ਅਪਰੂਵਲ ਵਾਸਤੇ RTA ਜਿਹੜੀ ਵੈਬਸਾਈਟ ਹੈ ਸਾਰਥੀ ਦੇ ਉੱਪਰ ਤੁਹਾਨੂੰ ਆਟੋਮੈਟਿਕਲੀ ਉਸ ਦੀ ਤੁਹਾਨੂੰ ਅਪਰੂਵਲ ਆਵੇਗੀ ਜੀ, ਆ ਜਾਏਗੀ। ਤਾਂ ਕਿਤੇ ਆ ਕੇ ਜਿਹੜੇ ਹੁਣ ਨਵੇਂ ਡਰਾਈਵਿੰਗ ਲਾਇਸੈਂਸ ਬਣਾਉਣ ਵਾਲੇ ਜਿਹੜੇ ਐਪਲੀਕੈਂਟ ਹੈ, ਧਾਰਕ ਹੈ, ਜਿਹੜੇ ਨਾਲ ਲਾਇਸੈਂਸ ਨਵਾਂ ਬਣਾਉਣਾ ਜ਼ਰੂਰ ਕਰਦਾ, ਉਹ ਆਪਣੀ ਟੈਸਟਿੰਗ ਫੀਸ ਵਾਸਤੇ ਇਸ ਗੱਲ ਦਾ ਪੋਰਟਲ ਦੇ ਉੱਪਰ, ਯਾਨੀ ਕਿ ਆਨਲਾਈਨ ਦੇ ਉੱਪਰ ਵਿਸ਼ੇਸ਼ ਧਿਆਨ ਰੱਖਣ, ਕਿਉਂਕਿ ਹੁਣ RTA transport ਵਿਭਾਗ ਨੇ ਜਿਹੜੀ ਟੈਸਟਿੰਗ ਫੀਸ ਦੇ ਵਿੱਚ 27 ਰੁਪਏ ਇਜ਼ਾਫਾ ਕਰ ਦਿੱਤਾ ਗਿਆ। ਤਾਂ ਹੁਣ ਤੁਹਾਡੀ ਜਿਹੜੀ ਫੀਸ ਹੋਵੇਗੀ 35 ਪਹਿਲਾਂ ਸੀ, ਹੁਣ ਸਿੱਧੇ ਤੌਰ 'ਤੇ ਹੁਣ ਉਹ 62 ਰੁਪਏ ਹੋ ਗਈ ਹੈ। ਤਾਂ ਇਸ 'ਤੇ ਅਗਰ ਤੁਹਾਡੀ ਆਨਲਾਈਨ ਫੀਸ ਬੋਲੇਗੀ 1383 ਰੁਪਏ, ਤਾਂ ਹੁਣ ਤੁਹਾਡੀ ਹੁਣ ਜਿਹੜੀ ਪੋਰਟਲ ਨਵਾਂ ਖੋਲ੍ਹੋਗੇ ਅੱਜ ਦੇ ਦੌਰ 'ਤੇ, ਤੁਹਾਡੇ ਹੁਣ ਜਿਹੜੀ ਪੋਰਟਲ ਦੇ ਵਿੱਚ 1410 ਰੁਪਏ ਮੈਂਸ਼ਨ ਹੋਣਗੇ, ਤਾਂ ਤੁਹਾਡੀ 1410 ਤੁਹਾਡੀ ਫੀਸ ਇਜ਼ਾਫਾ ਹੋਏਗਾ, ਤਾਂ 1410 ਰੁਪਏ ਤੁਹਾਡਾ ਫੀਸ ਜਮ੍ਹਾਂ ਹੋਵੇਗੀ, ਤਾਂ ਹੀ ਤੁਹਾਡਾ ਅਗਲਾ ਜਿਹੜਾ ਅਪਰੂਵਲ ਦੀ ਟੈਸਟਿੰਗ ਤੁਹਾਨੂੰ ਅਪਰੂਵਲ ਮਿਲੇਗੀ, ਨਹੀਂ ਤਾਂ ਉਹਨੂੰ ਹੋਲਡ ਰੱਖਿਆ ਜਾਵੇਗਾ। ਤਾਂ ਕਿਹਦੇ ਤੌਰ 'ਤੇ ਆ ਕੇ RTA ਵਿਭਾਗ ਵੱਲੋਂ ਤਾਲਾਬੰਦੀ ਤੋਂ ਬਾਅਦ ਜਿੱਥੇ ਸਾਰਾ ਕੰਮ ਆਨਲਾਈਨ ਕਰਤਾ, ਲੋਕਾਂ ਨੂੰ ਕਾਫੀ ਇਸ ਦੀ ਸਹੂਲਤ ਮਿਲੀ ਹੈ। ਜਿੱਥੇ ਏਜੰਟਾਂ ਦਾ ਜਿਹੜਾ ਵਿੱਚ ਮੀਡੀਏਟਰ ਪਰਸਨ ਪੈਂਦੇ ਸੀ, ਉਹਦਾ ਹੁਣ ਖਾਤਮਾ ਕੀਤਾ ਕਿਤੇ ਨਾ ਕੇ ਪੰਜਾਬ ਦੀ ਮਾਨ ਸਰਕਾਰ ਨੇ। ਦੂਜੇ ਪਾਸੇ ਜਿਹੜਾ ਹੁਣ ਟੈਸਟਿੰਗ ਫੀਸ ਦੇ ਵਿੱਚ ਇਜ਼ਾਫਾ ਕੀਤਾ ਜਿਹੜਾ 27 ਰੁਪਏ ਦਾ, ਉਹ ਸਿੱਧੇ ਤੌਰ 'ਤੇ ਇਜ਼ਾਫਾ ਇਸ ਲਈ ਕੀਤਾ ਗਿਆ ਕਿਉਂਕਿ ਟਰਾਂਸਪੋਰਟ ਵਿਭਾਗ ਨੇ ਇਸ ਦਾ ਤਰਕ ਦਿੱਤਾ ਕਿ ਹੁਣ ਜਿਹੜੇ ਖਰਚੇ ਹੁੰਦੇ ਆ, ਆਨਲਾਈਨ ਖਰਚੇ ਆ ਜਾਂ ਫੁੱਟਕਲ ਖਰਚੇ ਹੁੰਦੇ ਸੀ ਲਗਾਤਾਰ ਕਾਫੀ ਦੇਰ ਤੋਂ, ਉਹ ਉਸ ਦੀ ਫੀਸ ਵਧਾਉਣ ਦੀ ਗੱਲ ਆਖੀ ਸੀ, ਲੇਕਿਨ ਸਮੇਂ ਪੈਂਦੇ ਪੈਂਦੇ ਇਹਦਾ ਕਾਫੀ ਸਮਾਂ ਲੰਘ ਗਿਆ। ਲੇਕਿਨ ਹੁਣ ਜਿਹੜਾ ਸਾਰਾ ਕੰਮ ਆਨਲਾਈਨ ਹੁੰਦਾ ਆ, ਦਸਤਾਵੇਜ਼ ਦੇ ਵਿੱਚ ਕਾਫੀ ਖਰਚਾ ਆਉਂਦਾ ਆ ਔਰ ਇਹ ਜਿਹੜੇ ਕਰਮਚਾਰੀ ਉਹਨਾਂ ਦਾ ਵੀ ਜਿਹੜਾ ਕੰਮ ਵੱਧ ਆ, ਤਾਂ ਕਿਤੇ ਆ ਕੇ ਉਹਨਾਂ ਖਰਚਿਆਂ ਦੇ ਦਸਤਾਵੇਜ਼ ਨੂੰ ਲੈ ਕੇ ਹੁਣ 27 ਰੁਪਏ ਇਜ਼ਾਫਾ ਹੋਣ 'ਤੇ ਹੁਣ ਜਿਹੜੀ ਤੁਹਾਡੀ ਟੈਸਟਿੰਗ ਫੀਸ ਹੈ 35 ਤੋਂ 62 ਰੁਪਏ ਹੋ ਗਈ, ਯਾਨੀ ਕਿ ਹੁਣ ਤੁਹਾਡੀ 1383 ਤੋਂ ਹੁਣ ਤੁਹਾਡੀ ਟੈਸਟਿੰਗ ਫੀਸ ਜਿਹੜੀ ਆਨਲਾਈਨ ਜਮ੍ਹਾਂ ਹੋ ਗਈ 1410 ਰੁਪਏ। ਕਿਤੇ ਆ ਕੇ ਹੁਣ RTA ਦੇ ਦਫ਼ਤਰ ਦੇ ਵਿੱਚ ਜਾਣ ਤੋਂ ਪਹਿਲਾਂ, ਯਾਨੀ ਕਿ ਲਾਇਸੈਂਸ ਅਪਲਾਈ ਕਰਨ ਤੋਂ ਪਹਿਲਾਂ, ਟੈਸਟਿੰਗ ਡਰਾਈਵ ਦੀ ਜਿਹੜੀ ਟੈਕਸ ਦੇਣ ਤੋਂ ਪਹਿਲਾਂ ਤੁਸੀਂ ਇਸ ਫੀਸ ਦਾ ਵਿਸ਼ੇਸ਼ ਧਿਆਨ ਰੱਖੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਜੇ ਤੁਸੀਂ ਨਵਾਂ ਡਰਾਈਵਿੰਗ ਲਾਇਸੈਂਸ ਬਣਾ ਰਹੇ ਹੋ ਜਾਂ ਰੀਨਿਊ ਕਰਾ ਰਹੇ ਹੋ ਜਾਂ ਤੁਸੀਂ ਉਹਦੀ ਟੈਸਟਿੰਗ ਦੇਣ ਜਾ ਰਹੇ ਹੋ ਆਨਲਾਈਨ, ਤਾਂ ਆਨਲਾਈਨ ਦੱਸ ਦਈਏ ਕਿ ਹੁਣ ਟਰਾਂਸਪੋਰਟ ਵਿਭਾਗ ਨੇ, ਯਾਨੀ ਕਿ RTO ਦਫ਼ਤਰ ਨੇ, ਯਾਨੀ ਕਿ ਹੁਣ ਟੈਸਟਿੰਗ ਫੀਸ ਦੇ ਵਿੱਚ ਇਜ਼ਾਫਾ ਕਰਤਾ ਹੈ, ਯਾਨੀ ਕਿ 27 ਰੁਪਏ ਦਾ ਤੁਹਾਡਾ ਟੈਸਟਿੰਗ ਫੀਸ ਦੇ ਵਿੱਚ ਇਜ਼ਾਫਾ ਕਰਤਾ। ਹੁਣ 35 ਜਗ੍ਹਾ ਤੁਹਾਨੂੰ ਹੁਣ 62 ਰੁਪਏ ਇਸ ਦੇ ਅਦਾ ਕਰਨੇ ਪਏਗੀ ਆਨਲਾਈਨ। ਯਾਨੀ ਕਿ ਅਗਰ ਤੁਸੀਂ ਅਪਲਾਈ ਕਰਦੇ ਹੋ, ਤੁਹਾਡੀ ਜਿਹੜੀ ਆਨਲਾਈਨ ਜਿਹੜੀ ਫੀਸ ਬੋਲੇਗੀ 1300, ਪਹਿਲਾਂ ਬੋਲਦੀ ਸੀ 83 ਰੁਪਏ, ਲੇਕਿਨ ਹੁਣ ਜਦੋਂ ਨਵੀਂ ਤੁਸੀਂ ਪੋਰਟਲ ਖੋਲ੍ਹਦੇ ਹੋ ਆਨਲਾਈਨ, ਤੁਹਾਡੀ ਹੁਣ ਜਿਹੜੀ ਪੋਰਟਲ RTA ਜਿਹੜੀ ਟੈਸਟਿੰਗ ਫੀਸ ਖੋਲ੍ਹੂਗੀ, 1410 ਰੁਪਏ ਤੁਹਾਡੀ ਉੱਥੇ ਫੀਸ ਆਊਗੀ। ਅਗਰ 1410 ਤੁਹਾਡੀ ਫੀਸ ਭਰੀ ਜਾਂਦੀ ਹੈ ਤਾਂ ਹੀ ਤੁਹਾਨੂੰ ਉਸ ਦੀ ਅਪਰੂਵਲ ਆਊਗੀ। ਅਗਰ 1300 ਤੁਹਾਡੇ 83 ਰੁਪਏ ਭਰੇ ਜਾਂਦੇ ਆ ਤਾਂ ਤੁਹਾਡੀ ਪੁਰਾਣੀ ਦੇ ਵਿੱਚ ਉਹਨੂੰ ਫਿਲਹਾਲ ਉੱਥੇ ਹੋਲਡ 'ਤੇ ਰੱਖਿਆ ਜਾਵੇਗਾ। ਫਿਲਹਾਲ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ। ਐਪਲੀਕੈਂਟ ਨੂੰ ਜਿਹੜੇ ਬਾਕੀ 27 ਰੁਪਏ ਆ, ਉਹ ਵੀ ਆਨਲਾਈਨ ਜਮ੍ਹਾਂ ਕਰਾ ਕੇ ਉਸ ਨੂੰ ਅਪਰੂਵਲ ਵਾਸਤੇ RTA ਜਿਹੜੀ ਵੈਬਸਾਈਟ ਹੈ ਸਾਰਥੀ ਦੇ ਉੱਪਰ ਤੁਹਾਨੂੰ ਆਟੋਮੈਟਿਕਲੀ ਉਸ ਦੀ ਤੁਹਾਨੂੰ ਅਪਰੂਵਲ ਆਵੇਗੀ ਜੀ, ਆ ਜਾਏਗੀ। ਤਾਂ ਕਿਤੇ ਆ ਕੇ ਜਿਹੜੇ ਹੁਣ ਨਵੇਂ ਡਰਾਈਵਿੰਗ ਲਾਇਸੈਂਸ ਬਣਾਉਣ ਵਾਲੇ ਜਿਹੜੇ ਐਪਲੀਕੈਂਟ ਹੈ, ਧਾਰਕ ਹੈ, ਜਿਹੜੇ ਨਾਲ ਲਾਇਸੈਂਸ ਨਵਾਂ ਬਣਾਉਣਾ ਜ਼ਰੂਰ ਕਰਦਾ, ਉਹ ਆਪਣੀ ਟੈਸਟਿੰਗ ਫੀਸ ਵਾਸਤੇ ਇਸ ਗੱਲ ਦਾ ਪੋਰਟਲ ਦੇ ਉੱਪਰ, ਯਾਨੀ ਕਿ ਆਨਲਾਈਨ ਦੇ ਉੱਪਰ ਵਿਸ਼ੇਸ਼ ਧਿਆਨ ਰੱਖਣ, ਕਿਉਂਕਿ ਹੁਣ RTA transport ਵਿਭਾਗ ਨੇ ਜਿਹੜੀ ਟੈਸਟਿੰਗ ਫੀਸ ਦੇ ਵਿੱਚ 27 ਰੁਪਏ ਇਜ਼ਾਫਾ ਕਰ ਦਿੱਤਾ ਗਿਆ। ਤਾਂ ਹੁਣ ਤੁਹਾਡੀ ਜਿਹੜੀ ਫੀਸ ਹੋਵੇਗੀ 35 ਪਹਿਲਾਂ ਸੀ, ਹੁਣ ਸਿੱਧੇ ਤੌਰ ਤੇ ਹੁਣ ਉਹ 62 ਰੁਪਏ ਹੋ ਗਈ ਹੈ। ਤਾਂ ਇਸ 'ਤੇ ਅਗਰ ਤੁਹਾਡੀ ਆਨਲਾਈਨ ਫੀਸ ਬੋਲੇਗੀ 1383 ਰੁਪਏ, ਤਾਂ ਹੁਣ ਤੁਹਾਡੀ ਹੁਣ ਜਿਹੜੀ ਪੋਰਟਲ ਨਵਾਂ ਖੋਲ੍ਹੋਗੇ ਅੱਜ ਦੇ ਦੌਰ 'ਤੇ, ਤੁਹਾਡੇ ਹੁਣ ਜਿਹੜੀ ਪੋਰਟਲ ਦੇ ਵਿੱਚ 1410 ਰੁਪਏ ਮੈਂਸ਼ਨ ਹੋਣਗੇ, ਤਾਂ ਤੁਹਾਡੀ 1410 ਤੁਹਾਡੀ ਫੀਸ ਇਜ਼ਾਫਾ ਹੋਏਗਾ, ਤਾਂ 1410 ਰੁਪਏ ਤੁਹਾਡਾ ਫੀਸ ਜਮ੍ਹਾਂ ਹੋਵੇਗੀ, ਤਾਂ ਹੀ ਤੁਹਾਡਾ ਅਗਲਾ ਜਿਹੜਾ ਅਪਰੂਵਲ ਦੀ ਟੈਸਟਿੰਗ ਤੁਹਾਨੂੰ ਅਪਰੂਵਲ ਮਿਲੇਗੀ, ਨਹੀਂ ਤਾਂ ਉਹਨੂੰ ਹੋਲਡ ਰੱਖਿਆ ਜਾਵੇਗਾ। ਤਾਂ ਕਿਹਦੇ ਤੌਰ 'ਤੇ ਆ ਕੇ RTA ਵਿਭਾਗ ਵੱਲੋਂ ਤਾਲਾਬੰਦੀ ਤੋਂ ਬਾਅਦ ਜਿੱਥੇ ਸਾਰਾ ਕੰਮ ਆਨਲਾਈਨ ਕਰਤਾ, ਲੋਕਾਂ ਨੂੰ ਕਾਫੀ ਇਸ ਦੀ ਸਹੂਲਤ ਮਿਲੀ ਹੈ। ਜਿੱਥੇ ਏਜੰਟਾਂ ਦਾ ਜਿਹੜਾ ਵਿੱਚ ਮੀਡੀਏਟਰ ਪਰਸਨ ਪੈਂਦੇ ਸੀ, ਉਹਦਾ ਹੁਣ ਖਾਤਮਾ ਕੀਤਾ ਕਿਤੇ ਤਾਂ ਕਿ ਪੰਜਾਬ ਦੀ ਮਾਨ ਸਰਕਾਰ ਨੇ। ਦੂਜੇ ਪਾਸੇ ਜਿਹੜਾ ਹੁਣ ਟੈਸਟਿੰਗ ਫੀਸ ਦੇ ਵਿੱਚ ਇਜ਼ਾਫਾ ਕੀਤਾ ਜਿਹੜਾ 27 ਰੁਪਏ ਦਾ, ਉਹ ਸਿੱਧੇ ਤੌਰ 'ਤੇ ਇਜ਼ਾਫਾ ਇਸ ਲਈ ਕੀਤਾ ਗਿਆ ਕਿਉਂਕਿ ਟਰਾਂਸਪੋਰਟ ਵਿਭਾਗ ਨੇ ਇਸ ਦਾ ਤਰਕ ਦਿੱਤਾ ਕਿ ਹੁਣ ਜਿਹੜੇ ਖਰਚੇ ਹੁੰਦੇ ਆ, ਆਨਲਾਈਨ ਖਰਚੇ ਆ ਜਾਂ ਫੁੱਟਕਲ ਖਰਚੇ ਹੁੰਦੇ ਸੀ ਲਗਾਤਾਰ ਕਾਫੀ ਦੇਰ ਤੋਂ, ਉਹ ਉਸ ਦੀ ਫੀਸ ਵਧਾਉਣ ਦੀ ਗੱਲ ਆਖੀ ਸੀ। ਲੇਕਿਨ ਸਮੇਂ ਪੈਂਦੇ ਪੈਂਦੇ ਜਿਹੜਾ ਕਾਫੀ ਸਮਾਂ ਲੰਘ ਗਿਆ, ਲੇਕਿਨ ਹੁਣ ਜਿਹੜਾ ਸਾਰਾ ਕੰਮ ਆਨਲਾਈਨ ਹੁੰਦਾ ਆ, ਦਸਤਾਵੇਜ਼ ਦੇ ਵਿੱਚ ਕਾਫੀ ਖਰਚਾ ਆਉਂਦਾ ਆ ਔਰ ਇਹ ਜਿਹੜੇ ਕਰਮਚਾਰੀ ਉਹਨਾਂ ਦਾ ਵੀ ਜਿਹੜਾ ਕੰਮ ਵੱਧ ਆ, ਤਾਂ ਕਿਤੇ ਆ ਕੇ ਉਹਨਾਂ ਖਰਚਿਆਂ ਦੇ ਦਸਤਾਵੇਜ਼ ਨੂੰ ਲੈ ਕੇ ਹੁਣ 27 ਰੁਪਏ ਇਜ਼ਾਫਾ ਹੋਣ 'ਤੇ ਹੁਣ ਜਿਹੜੀ ਤੁਹਾਡੀ ਟੈਸਟਿੰਗ ਫੀਸ ਹੈ 35 ਤੋਂ 62 ਰੁਪਏ ਹੋ ਗਈ, ਯਾਨੀ ਕਿ ਹੁਣ ਤੁਹਾਡੀ 1383 ਤੋਂ ਹੁਣ ਤੁਹਾਡੀ ਟੈਸਟਿੰਗ ਫੀਸ ਜਿਹੜੀ ਆਨਲਾਈਨ ਜਮ੍ਹਾਂ ਹੋ ਗਈ 1410 ਰੁਪਏ। ਕਿਤੇ ਆ ਕੇ ਹੁਣ RTA ਦੇ ਦਫ਼ਤਰ ਦੇ ਵਿੱਚ ਜਾਣ ਤੋਂ ਪਹਿਲਾਂ, ਯਾਨੀ ਕਿ ਲਾਇਸੈਂਸ ਅਪਲਾਈ ਕਰਨ ਤੋਂ ਪਹਿਲਾਂ, ਟੈਸਟਿੰਗ ਡਰਾਈਵ ਦੀ ਜਿਹੜੀ ਟੈਕਸ ਦੇਣ ਤੋਂ ਪਹਿਲਾਂ ਤੁਸੀਂ ਇਸ ਫੀਸ ਦਾ ਵਿਸ਼ੇਸ਼ ਧਿਆਨ ਰੱਖੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ। ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਜੇ ਤੁਸੀਂ ਨਵਾਂ ਡਰਾਈਵਿੰਗ ਲਾਇਸੈਂਸ ਬਣਾ ਰਹੇ ਹੋ ਜਾਂ ਰੀਨਿਊ ਕਰਾ ਰਹੇ ਹੋ ਜਾਂ ਤੁਸੀਂ ਉਹਦੀ ਟੈਸਟਿੰਗ ਦੇਣ ਜਾ ਰਹੇ ਹੋ ਆਨਲਾਈਨ, ਤਾਂ ਆਨਲਾਈਨ ਦੱਸ ਦਈਏ ਕਿ ਹੁਣ ਟਰਾਂਸਪੋਰਟ ਵਿਭਾਗ ਨੇ, ਯਾਨੀ ਕਿ RTO ਦਫ਼ਤਰ ਨੇ, ਯਾਨੀ ਕਿ ਹੁਣ ਟੈਸਟਿੰਗ ਫੀਸ ਦੇ ਵਿੱਚ ਇਜ਼ਾਫਾ ਕਰਤਾ ਹੈ, ਯਾਨੀ ਕਿ 27 ਰੁਪਏ ਦਾ ਤੁਹਾਡਾ ਟੈਸਟਿੰਗ ਫੀਸ ਦੇ ਵਿੱਚ ਇਜ਼ਾਫਾ ਕਰਤਾ। ਹੁਣ 35 ਜਗ੍ਹਾ ਤੁਹਾਨੂੰ ਹੁਣ 62 ਰੁਪਏ ਇਸ ਦੇ ਅਦਾ ਕਰਨੇ ਪਏਗੀ ਆਨਲਾਈਨ। ਯਾਨੀ ਕਿ ਅਗਰ ਤੁਸੀਂ ਅਪਲਾਈ ਕਰਦੇ ਹੋ, ਤੁਹਾਡੀ ਜਿਹੜੀ ਆਨਲਾਈਨ ਜਿਹੜੀ ਫੀਸ ਬੋਲੇਗੀ 1300, ਪਹਿਲਾਂ ਬੋਲਦੀ ਸੀ 83 ਰੁਪਏ, ਲੇਕਿਨ ਹੁਣ ਜਦੋਂ ਨਵੀਂ ਤੁਸੀਂ ਪੋਰਟਲ ਖੋਲ੍ਹਦੇ ਹੋ ਆਨਲਾਈਨ, ਤੁਹਾਡੀ ਹੁਣ ਜਿਹੜੀ ਪੋਰਟਲ RT ਜਿਹੜੀ ਟੈਸਟਿੰਗ ਫੀਸ ਖੋਲ੍ਹੂਗੀ, 1410 ਰੁਪਏ ਤੁਹਾਡੀ ਉੱਥੇ ਫੀਸ ਆਊਗੀ। ਅਗਰ 1410 ਤੁਹਾਡੀ ਫੀਸ ਭਰੀ ਜਾਂਦੀ ਹੈ ਤਾਂ ਹੀ ਤੁਹਾਨੂੰ ਉਸ ਦੀ ਅਪਰੂਵਲ ਆਊਗੀ। ਅਗਰ 1300 ਤੁਹਾਡੇ 83 ਰੁਪਏ ਭਰੇ ਜਾਂਦੇ ਆ ਤਾਂ ਤੁਹਾਡੀ ਪੁਰਾਣੀ ਦੇ ਵਿੱਚ ਉਹਨੂੰ ਫਿਲਹਾਲ ਉੱਥੇ ਹੋਲਡ 'ਤੇ ਰੱਖਿਆ ਜਾਵੇਗਾ। ਫਿਲਹਾਲ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ। ਐਪਲੀਕੈਂਟ ਨੂੰ ਜਿਹੜੇ ਬਾਕੀ 27 ਰੁਪਏ ਆ, ਉਹ ਵੀ ਆਨਲਾਈਨ ਜਮ੍ਹਾਂ ਕਰਾ ਕੇ ਉਸ ਨੂੰ ਅਪਰੂਵਲ ਵਾਸਤੇ RTA ਜਿਹੜੀ ਵੈਬਸਾਈਟ ਹੈ ਸਾਰਥੀ ਦੇ ਉੱਪਰ ਤੁਹਾਨੂੰ ਆਟੋਮੈਟਿਕਲੀ ਉਸ ਦੀ ਤੁਹਾਨੂੰ ਅਪਰੂਵਲ ਆਵੇਗੀ ਜੀ, ਆ ਜਾਏਗੀ। ਤਾਂ ਕਿਤੇ ਆ ਕੇ ਜਿਹੜੇ ਹੁਣ ਨਵੇਂ ਡਰਾਈਵਿੰਗ ਲਾਇਸੈਂਸ ਬਣਾਉਣ ਵਾਲੇ ਜਿਹੜੇ ਐਪਲੀਕੈਂਟ ਹੈ, ਧਾਰਕ ਹੈ, ਜਿਹੜੇ ਨਾਲ ਲਾਇਸੈਂਸ ਨਵਾਂ ਬਣਾਉਣਾ ਜ਼ਰੂਰ ਕਰਦਾ, ਉਹ ਆਪਣੀ ਟੈਸਟਿੰਗ ਫੀਸ ਵਾਸਤੇ ਇਸ ਗੱਲ ਦਾ ਪੋਰਟਲ ਦੇ ਉੱਪਰ, ਯਾਨੀ ਕਿ ਆਨਲਾਈਨ ਦੇ ਉੱਪਰ ਵਿਸ਼ੇਸ਼ ਧਿਆਨ ਰੱਖਣ, ਕਿਉਂਕਿ ਹੁਣ RTA transport ਵਿਭਾਗ ਨੇ ਜਿਹੜੀ ਟੈਸਟਿੰਗ ਫੀਸ ਦੇ ਵਿੱਚ 27 ਰੁਪਏ ਇਜ਼ਾਫਾ ਕਰ ਦਿੱਤਾ ਗਿਆ। ਤਾਂ ਹੁਣ ਤੁਹਾਡੀ ਜਿਹੜੀ ਫੀਸ ਹੋਵੇਗੀ 35 ਪਹਿਲਾਂ ਸੀ, ਹੁਣ ਸਿੱਧੇ ਤੌਰ ਤੇ ਹੁਣ ਉਹ 62 ਰੁਪਏ ਹੋ ਗਈ ਹੈ। ਤਾਂ ਇਸ 'ਤੇ ਅਗਰ ਤੁਹਾਡੀ ਆਨਲਾਈਨ ਫੀਸ ਬੋਲੇਗੀ 1383 ਰੁਪਏ, ਤਾਂ ਹੁਣ ਤੁਹਾਡੀ ਹੁਣ ਜਿਹੜੀ ਪੋਰਟਲ ਨਵਾਂ ਖੋਲ੍ਹੋਗੇ ਅੱਜ ਦੇ ਦੌਰ 'ਤੇ, ਤੁਹਾਡੇ ਹੁਣ ਜਿਹੜੀ ਪੋਰਟਲ ਦੇ ਵਿੱਚ 1410 ਰੁਪਏ ਮੈਂਸ਼ਨ ਹੋਣਗੇ, ਤਾਂ ਤੁਹਾਡੀ 1410 ਤੁਹਾਡੀ ਫੀਸ ਇਜ਼ਾਫਾ ਹੋਏਗਾ, ਤਾਂ 1410 ਰੁਪਏ ਤੁਹਾਡਾ ਫੀਸ ਜਮ੍ਹਾਂ ਹੋਵੇਗੀ, ਤਾਂ ਹੀ ਤੁਹਾਡਾ ਅਗਲਾ ਜਿਹੜਾ ਅਪਰੂਵਲ ਦੀ ਟੈਸਟਿੰਗ ਤੁਹਾਨੂੰ ਅਪਰੂਵਲ ਮਿਲੇਗੀ, ਨਹੀਂ ਤਾਂ ਉਹਨੂੰ ਹੋਲਡ ਰੱਖਿਆ ਜਾਵੇਗਾ। ਤਾਂ ਕਿਤੇ ਤੌਰ 'ਤੇ ਆ ਕੇ RTA ਵਿਭਾਗ ਵੱਲੋਂ ਤਾਲਾਬੰਦੀ ਤੋਂ ਬਾਅਦ ਜਿੱਥੇ ਸਾਰਾ ਕੰਮ ਆਨਲਾਈਨ ਕਰਤਾ, ਲੋਕਾਂ ਨੂੰ ਕਾਫੀ ਇਸ ਦੀ ਸਹੂਲਤ ਮਿਲੀ ਹੈ। ਜਿੱਥੇ ਏਜੰਟਾਂ ਦਾ ਜਿਹੜਾ ਵਿੱਚ ਮੀਡੀਏਟਰ ਪਰਸਨ ਪੈਂਦੇ ਸੀ, ਉਹਦਾ ਹੁਣ ਖਾਤਮਾ ਕੀਤਾ ਕਿਤੇ ਤਾਂ ਕਿ ਪੰਜਾਬ ਦੀ ਮਾਨ ਸਰਕਾਰ ਨੇ। ਦੂਜੇ ਪਾਸੇ ਜਿਹੜਾ ਹੁਣ ਟੈਸਟਿੰਗ ਫੀਸ ਦੇ ਵਿੱਚ ਇਜ਼ਾਫਾ ਕੀਤਾ ਜਿਹੜਾ 27 ਰੁਪਏ ਦਾ, ਉਹ ਸਿੱਧੇ ਤੌਰ 'ਤੇ ਇਜ਼ਾਫਾ ਇਸ ਲਈ ਕੀਤਾ ਗਿਆ ਕਿਉਂਕਿ ਟਰਾਂਸਪੋਰਟ ਵਿਭਾਗ ਨੇ ਇਸ ਦਾ ਤਰਕ ਦਿੱਤਾ ਕਿ ਹੁਣ ਜਿਹੜੇ ਖਰਚੇ ਹੁੰਦੇ ਆ, ਆਨਲਾਈਨ ਖਰਚੇ ਆ ਜਾਂ ਫੁੱਟਕਲ ਖਰਚੇ ਹੁੰਦੇ ਸੀ, ਲਗਾਤਾਰ ਕਾਫੀ ਦੇਰ ਤੋਂ ਉਹ ਉਸ ਦੀ ਫੀਸ ਵਧਾਉਣ ਦੀ ਗੱਲ ਆਖੀ ਸੀ, ਲੇਕਿਨ ਸਮੇਂ ਪੈਂਦੇ ਪੈਂਦੇ ਜਿਹੜਾ ਕਾਫੀ ਸਮਾਂ ਲੰਘ ਗਿਆ। ਲੇਕਿਨ ਹੁਣ ਜਿਹੜਾ ਸਾਰਾ ਕੰਮ ਆਨਲਾਈਨ ਹੁੰਦਾ ਆ, ਦਸਤਾਵੇਜ਼ ਦੇ ਵਿੱਚ ਕਾਫੀ ਖਰਚਾ ਆਉਂਦਾ ਆ ਔਰ ਇਹ ਜਿਹੜੇ ਕਰਮਚਾਰੀ ਉਹਨਾਂ ਦਾ ਵੀ ਜਿਹੜਾ ਕੰਮ ਵੱਧ ਆ, ਤਾਂ ਕਿਤੇ ਆ ਕੇ ਉਹਨਾਂ ਖਰਚਿਆਂ ਦੇ ਦਸਤਾਵੇਜ਼ ਨੂੰ ਲੈ ਕੇ ਹੁਣ 27 ਰੁਪਏ ਇਜ਼ਾਫਾ ਹੋਣ 'ਤੇ ਹੁਣ ਜਿਹੜੀ ਤੁਹਾਡੀ ਟੈਸਟਿੰਗ ਫੀਸ ਹੈ 35 ਤੋਂ 62 ਰੁਪਏ ਹੋ ਗਈ, ਯਾਨੀ ਕਿ ਹੁਣ ਤੁਹਾਡੀ 1383 ਤੋਂ ਹੁਣ ਤੁਹਾਡੀ ਟੈਸਟਿੰਗ ਫੀਸ ਜਿਹੜੀ ਆਨਲਾਈਨ ਜਮ੍ਹਾਂ ਹੋ ਗਈ 1410 ਰੁਪਏ। ਕਿਤੇ ਆ ਕੇ ਹੁਣ RTA ਦੇ ਦਫ਼ਤਰ ਦੇ ਵਿੱਚ ਜਾਣ ਤੋਂ ਪਹਿਲਾਂ, ਯਾਨੀ ਕਿ ਲਾਇਸੈਂਸ ਅਪਲਾਈ ਕਰਨ ਤੋਂ ਪਹਿਲਾਂ, ਟੈਕਸਿੰਗ ਡਰਾਈਵ ਦੀ ਜਿਹੜੀ ਟੈਕਸ ਦੇਣ ਤੋਂ ਪਹਿਲਾਂ ਤੁਸੀਂ ਇਸ ਫੀਸ ਦਾ ਵਿਸ਼ੇਸ਼ ਧਿਆਨ ਰੱਖੋ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।